ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਹਾਂ ਫ਼ਾਜ਼ਿਲਕਾ ਜ਼ਿਲ੍ਹਾ ਪੱਧਰੀ ਐਥਲੈਟਿਕ ਮੀਟ ਖੇਡਣ ਤੇ ਆਪਣੇ ਨਾਲ ਨੇ ਬੱਚੇ। ਤੇ ਅਸੀਂ ਸਭ ਤੋਂ ਪਹਿਲਾਂ ਰੋਡਵੇਜ਼ ਦੀ ਬੱਸ ਲਈ ਆ ਤੇ ਅਸੀਂ ਬੈਠ ਗਏ ਹਾਂ ਰੋਡਵੇਜ਼ ਦੀ ਬੱਸ ਤੇ। ਤੇ ਕੁੜੀਆਂ ਦਾ ਜਿਹੜਾ ਅਸੀਂ ਚਲਾਇਆ ਆਧਾਰ ਕਾਰਡ ਤੇ ਬਣ ਗਈ ਤੇਰੀ ਬੱਤੀ ਗੱਲ। ਇਸ ਤੋਂ ਬਾਅਦ ਅਸੀਂ ਜਦੋਂ ਫ਼ਾਜ਼ਿਲਕਾ ਪਹੁੰਚ ਕੇ ਆ ਲਿਆ ਆਟੋ।
ਅਸੀਂ ਬਹਿ ਗਏ ਆਟੋ 'ਚ।
ਤਿੰਨ
ਦੋ ਗੱਡੀਆਂ ਆਪਾਂ ਭੇਜਤੀਆਂ ਨੇ, ਇੱਕ ਆ ਸਾਡੀ ਗੱਡੀ, ਐਲਿਸ਼, ਸਬਰੀਨ, ਸੁਮਨ ਤੇ ਬੈਠ ਗਏ ਨੇ। ਇਹ ਆਪਣਾ ਰਮੋਚੜ ਦਾ ਟਾਣੀ ਤੋਂ ਮੁੰਡਾ, ਇਹ ਆਪਣਾ ਸਰਦਾਰ ਸਾਹਿਬ।
ਤੇ ਆਪਾਂ ਹੁਣ ਪਹੁੰਚ ਗਏ ਮਲਟੀਪਰਪਸ ਸਪੋਰਟਸ ਸਟੇਡੀਅਮ ਫ਼ਾਜ਼ਿਲਕਾ ਤੇ ਮੇਰੇ ਨਾਲ ਨੇ ਆ ਸਾਰੇ ਐਥਲੀਟ। ਅਸੀਂ ਤਿੰਨੋਂ ਆਟੋ ਤੋਂ ਉਤਰ ਕੇ ਤੇ ਹੋ ਰਹੇ ਹਾਂ ਲਾਈਨ ਅਪ ਤੇ ਚੱਲੇ ਹਾਂ ਗਰਾਊਂਡ। ਤੇ ਸਾਨੂੰ ਆ ਰਿਹਾ ਫੋਨ ਵੀ ਜਲਦੀ ਪਹੁੰਚੋ। ਤੇ ਆਹ ਨਾਲ ਮੇਰੇ ਛੋਟੀ ਐਥਲੀਟ ਐਲਿਸ਼ ਪਹਿਲੀ ਵਾਰ ਜਾ ਰਹੀ ਹੈ, ਬਹੁਤ ਪਿਆਰੀ ਬੱਚੀ ਹੈ। ਤੇ ਆਹ ਨਾਲ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ, ਅੱਜ ਬੜਾ ਆਨੰਦ ਆਏਗਾ।
ਅਸੀਂ ਸਟੇਡੀਅਮ ਪਹੁੰਚ ਚੁੱਕੇ ਹਾਂ, ਆਪਣੇ ਫਲਾਈਟ ਤੇ ਆਏ ਸੀ। ਫਲਾਈਟ ਸਾਡੀ ਤਿੰਨ, ਅਸੀਂ ਆਟੋ ਕੀਤੇ ਆ ਇੱਥੋਂ। ਸੌ ਰੁਪਏ ਆਟੋ ਵਾਲਿਆਂ ਨੇ ਦਿੱਤਾ ਤੇ ਇੱਥੇ ਛੱਡ ਗਿਆ। ਤੇ ਹੁਣ ਆਪਾਂ ਵੇਖਦੇ ਸਾਡੇ ਇਵੈਂਟ, ਬੱਚਿਆਂ ਨੂੰ ਲਾਈਨ ਅਪ ਕਰਕੇ ਆਪਾਂ ਇਹਨਾਂ ਨੂੰ ਇਵੈਂਟ ਦੱਸਣੇ ਆ ਕਿਹੜੇ ਕਿਹੜੇ ਲੜਨੇ ਆ ਤੁਸੀਂ ਇਵੈਂਟ, ਤੇ ਫਿਰ ਬਾਕੀ ਦਾ ਤੁਹਾਨੂੰ ਦਿਖਾਵਾਂਗੇ ਸੀਨ ਸਟੇਡੀਅਮ ਦਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਟੇਡੀਅਮ। ਬਹੁਤ ਸੋਹਣਾ ਸਟੇਡੀਅਮ ਬਣਿਆ ਹੈ, ਸ਼ਹੀਦ ਭਗਤ ਸਿੰਘ ਮਲਟੀਪਰਪਸ ਸਪੋਰਟਸ ਸਟੇਡੀਅਮ ਫ਼ਾਜ਼ਿਲਕਾ।
ਸਟੇਡੀਅਮ ਪਹੁੰਚ ਕੇ ਤੇ ਪਹਿਲਾਂ ਬੱਚੇ ਕਰਨਗੇ ਆਪਣੇ ਗਰਾਊਂਡ ਨੂੰ ਸਿਜਦਾ, ਕਿਉਂਕਿ ਖਿਡਾਰੀ ਦਾ ਮੰਦਿਰ, ਗੁਰਦੁਆਰਾ ਗਰਾਊਂਡ ਹੀ ਹੈ, ਟਰੈਕ ਹੀ ਆ।
ਸਾਡੇ ਆਫੀਸ਼ੀਅਲ ਸਾਹਮਣੇ ਖੜੇ ਆ, ਸਾਡੇ ਐਥਲੀਟ।
ਤੇ ਇਹਨਾਂ ਨੇ ਕੀਤਾ ਸਿਜਦਾ ਤੇ ਇਸ ਤੋਂ ਬਾਅਦ ਹੋਣਗੇ ਲਾਈਨ ਅਪ ਤੇ ਆਪਾਂ ਕਰਾਵਾਂਗੇ ਇਹਨਾਂ ਦੀ ਐਂਟਰੀਆਂ। ਇਹਨਾਂ ਨੂੰ ਦੱਸਾਂਗੇ ਇਵੈਂਟ ਕਿਹੜੇ ਕਿਹੜੇ ਲੜਨੇ ਆ, ਕਿਉਂਕਿ ਇੱਥੇ ਟ੍ਰਾਇਥਲਨ ਇਵੈਂਟ ਆ, ਹੋਰ ਵੀ ਕਈ ਇਵੈਂਟ ਆ। ਤੇ ਇਹ ਨੇ ਐਂਟਰੀਆਂ ਹੋ ਰਹੀਆਂ ਇੱਥੇ ਜ਼ਿਲ੍ਹਾ ਪੱਧਰ ਦੇ।
ਇਹ ਦੋ ਹਜ਼ਾਰ ਚਾਰ ਤੋਂ ਬਾਅਦ ਗੱਲ ਹੀ ਖਤਮ ਕਰਤੀ।
ਜ਼ਿਲ੍ਹਾ ਪੱਧਰੀ ਐਥਲੈਟਿਕ ਮੀਟ ਦੇ ਸਾਰੇ ਅਹੁਦੇਦਾਰ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਉਂਦੇ ਹੋਏ ਕੁਝ ਸਾਥੀ ਜਿਹੜੇ ਆ ਐਂਟਰੀਆਂ ਕਰ ਰਹੇ ਆ। ਇੱਧਰ ਰਿਫਰੈਸ਼ਮੈਂਟ ਦਾ ਪ੍ਰਬੰਧ ਤੇ ਆਹ ਹੋਣ ਲੱਗੀ ਆਪਣੀ ਅੰਡਰ ਬਾਰਾਂ ਦੀ ਸੱਠ ਮੀਟਰ ਰੇਸ ਤੇ ਇਸ ਤੋਂ ਬਾਅਦ ਅੰਡਰ ਚੌਦਾਂ ਵਾਲਿਆਂ ਦੀ ਸੱਠ ਮੀਟਰ। ਲਓ ਜੀ, ਸਟਾਰਟ ਹੋ ਗਿਆ ਤੇ ਤੁਹਾਨੂੰ ਦਿਖਾਉਂਦੇ ਆ ਰੇਸਾਂ।
ਤਾੜੀਆਂ ਮਾਰਿਆ ਕਰੋ ਜੀ ਬੱਚਿਆਂ ਨੂੰ, ਇਹਨੂੰ ਹੌਸਲੇ ਦੀ ਜ਼ਰੂਰਤ ਹੈ। ਅਸੀਂ ਅਗਲੇ ਵਾਰੀ ਨੈਸ਼ਨਲ ਪਲੇਅਰ ਆ। ਚਲਾਈਏ ਜੀ।
ਆਹ ਛੋਟਾ ਬੱਚਾ ਦੇਖੋ ਕਿੰਨਾ ਵਧੀਆ ਭੱਜ ਰਿਹਾ।
ਇਹਨਾਂ ਦੇ ਵਿੱਚ ਫਸਟ ਸੈਕਿੰਡ ਅਜੇ ਨਹੀਂ ਹੋਏ ਨਿਕਲਣਗੇ, ਸਾਡੇ ਕੁ ਜ਼ੀਰੋ ਹਿਸਾਬ।
ਇਹਨਾਂ ਹੀ ਕੁਝ ਸਾਲਾਂ ਬਾਅਦ ਜਿਹੜੇ ਇੰਡੀਆ ਦੇ ਐਥਲੀਟ ਬਣ ਜਾਣਾ, ਦੇਖਦੇ ਦੇਖਦੇ ਇਹਨਾਂ ਨੇ ਜਵਾਨ ਹੋ ਜਾਣਾ। ਲਓ ਜੀ, ਇਹ ਆ ਗਿਆ ਅੰਡਰ ਚੌਦਾਂ ਦੀ ਸੱਠ ਮੀਟਰ ਟ੍ਰੈਥਨਲ ਜਿਹੜੀ ਗੇਮ ਚੱਲ ਰਹੀ ਹੈ।
ਇਹਨਾਂ ਦਾ ਸਾਰਿਆਂ ਦਾ ਟਾਈਮ ਨੋਟ ਕਰਕੇ ਆਪਾਂ ਫਿਰ ਬਣਾਵਾਂਗੇ ਇਹਨਾਂ ਦਾ ਰਿਜ਼ਲਟ। ਵੱਖ-ਵੱਖ ਇਵੈਂਟ ਹੈਗੇ ਆ ਇਹਨਾਂ ਦੇ। ਇਹਨਾਂ ਦੇ ਟਾਈਮ ਨੋਟ ਕੇ ਟਾਈਮ ਨੋਟ ਕਰਕੇ ਤੇ ਇਹਨਾਂ ਦੇ ਲੱਗਣੇ ਆ ਸਕੋਰ। ਸਕੋਰ ਫਿਰ ਕੀਤਾ ਜਾਵੇਗਾ ਟੋਟਲ ਤੇ ਫਿਰ ਇਹਨਾਂ ਨੂੰ ਫਸਟ, ਸੈਕੰਡ, ਥਰਡ ਅਨਾਉਂਸ ਕੀਤਾ। ਲਓ ਜੀ, ਇੱਕ ਹੋਰ ਰੇਸ ਆ ਗਈ ਸੱਠ ਮੀਟਰ। ਬਹੁਤ ਸੋਹਣੇ, ਬਹੁਤ ਸੋਹਣੇ ਭੱਜ ਰਿਹਾ ਬੱਚੇ, ਤੁਸੀਂ ਦੇਖ ਰਹੇ ਹੋ।
ਵੈਰੀ ਗੁੱਡ, ਬਹੁਤ ਅੱਛੇ। ਟਰੈਕ ਕਲੀਅਰ ਰੱਖਿਆ ਜੇ, ਕੋਈ ਵਿੱਚ ਨਾ ਆ ਜਾਏ। ਸ਼ਾਬਾਸ਼, ਫਿਨਿਸ਼ ਕਰੋ, ਫਿਨਿਸ਼। ਪਹਿਲਾਂ ਗੁੱਡ, ਤਾੜੀਆਂ ਹੌਸਲਾ ਵਧਾਇਆ ਕਰੋ ਬੱਚਿਆਂ ਦਾ।
ਸੋ ਦੋਸਤੋ, ਇਹਨਾਂ ਸਾਰੇ ਐਥਲੀਟਸ ਦਾ ਜਿਹੜਾ ਟਾਈਮ ਨੋਟ ਹੋ ਰਿਹਾ, ਟਾਈਮ ਨੋਟ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਸਕੋਰ ਇਹਨਾਂ ਨੂੰ ਮਿਲੇਗਾ, ਉਹਦੇ ਅਕੋਰਡਿੰਗ ਜਿਹੜਾ ਫਸਟ, ਸੈਕੰਡ, ਥਰਡ ਇਹਨਾਂ ਅਨਾਉਂਸ ਕੀਤਾ ਜਾਏਗਾ। ਆ ਪਿਛਲੀ ਰੇਸ ਬਹੁਤ ਵਧੀਆ ਕੁੜੀ ਭੱਜੀ ਹੈ। ਇੱਕ ਇੱਕ ਐਥਲੀਟ ਦਾ ਜਿਹੜਾ ਟਾਈਮ ਨੋਟ ਹੋ ਰਿਹਾ, ਇਹ ਬੜਾ ਮਤਲਬ ਟੈਕਨੀਕਲ ਕੰਮ ਕਰ ਰਿਹਾ ਸਾਰੇ ਅਫੀਸ਼ੀਅਲ। ਦੇਖੋ ਕਿੰਨਾ ਵਧੀਆ ਕੁੜੀ ਭੱਜ ਰਹੀ ਹੈ ਅੰਡਰ ਚੌਦਾਂ ਦੀ, ਬਹੁਤ ਸੋਹਣਾ। ਇਹ ਤਿੰਨ ਟ੍ਰੈਥਨਲ ਆ, ਟ੍ਰੈਥਨਲ ਏ, ਟ੍ਰੈਥਨਲ ਬੀ ਤੇ ਟ੍ਰੈਥਨਲ ਸੀ। ਇਹ ਅੰਡਰ ਚਾਰ, ਅੰਡਰ ਬਾਰਾਂ ਦੀ ਸੱਠ ਮੀਟਰ ਫਾਈਨਲ ਰੇਸ। ਆ ਦੇਖੋ ਕਿੰਨੇ ਸੋਹਣੇ ਨਿੱਕੇ ਨਿੱਕੇ ਬੱਚੇ ਭੱਜ ਰਹੇ ਆ। ਆ ਵਾਈਟ ਟੀ-ਸ਼ਰਟ ਫਸਟ। ਲਓ ਜੀ, ਟੈਕਨੀਕਲ ਰਜਿਸਟਰ ਜਿਹੜਾ ਹੋ ਗਿਆ ਆਪਣਾ ਰਿਜ਼ਲਟ ਵੀ। ਇਹ ਅੰਡਰ ਬਾਰਾਂ ਦੀਆਂ ਕੁੜੀਆਂ ਦੀ ਫਾਈਨਲ ਸੱਠ ਮੀਟਰ ਰੇਸ। ਇਹ ਰੈੱਡ ਟੀ-ਸ਼ਰਟ ਵਾਲੀ ਕੁੜੀ ਫਸਟ, ਸੀਰਤ ਕੰਬੋਜ। ਬਹੁਤ ਸੋਹਣਾ, ਬਹੁਤ ਸੋਹਣਾ ਭੱਜਿਆ ਨੇ, ਬਹੁਤ ਸੋਹਣਾ ਫਿਨਿਸ਼ ਕਰਿਆ। ਲਓ ਜੀ, ਇੱਕ ਹੋਰ ਸੱਠ ਮੀਟਰ, ਇਹ ਅੰਡਰ ਸੋਲਾਂ ਦੀ ਫਾਈਨਲ, ਸੋਲਾਂ ਸਾਲ ਵਾਲੀ ਜ਼ਬਰਦਸਤ ਰੇਸ। ਵਾਹ ਜੀ, ਕੀ ਬਾਤ ਹੈ।
Under sixteen final. Good.
ਚੱਲ ਚੱਲ ਅਮਨ ਚੱਲ।
ਬੱਚੇ ਆ ਗਏ ਸਾਰੇ, ਲਾਈਨ ਬਣਾ ਲਓ ਸਾਰਿਆਂ ਦੀ, ਕਾਲ ਕਰਕੇ ਲਾਈਨ ਬਣਾ ਲਓ। ਉਹ ਵੀ
ਉਹ ਵੱਡਾ ਕਿੰਨਾ ਸੀ? ਉਹ ਵੱਡਾ ਕਿੰਨਾ ਸੀ?
ਇਹਨਾਂ ਦੀ ਅਪਰੋਚ ਵੇਖ ਲਿਆ ਜੋ ਪੰਜ ਮੀਟਰ ਤੋਂ ਆ ਲਿਖਿਆ ਵਾ ਤੇ ਮੈਨੂੰ
ਚੱਲ ਚੱਲ ਦਿਲਸ਼ਾਨ ਵੰਸ਼, ਚਲੋ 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 ਚਲੋ।
Good start, very good.
ਇਹ ਅੰਡਰ ਅਠਾਰਾਂ ਇੱਕ ਕਿਲੋਮੀਟਰ ਲਾਸਟ ਲੈਪ ਬਾਕੀ ਤੁਹਾਡਾ। ਲਾਸਟ ਲੈਪ, ਚੱਲ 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 ਜਤਿਨ, ਕੈਰੀ ਕਰ, ਹੋ ਜਾਏਗਾ। ਲੈਪ ਕੈਰੀ ਕਰ, ਥਰਡ ਆ ਜਾਏਗਾ ਜਤਿਨ।
Sectional under fourteen high jump, girls and boys high jump.
Side ਸਾਡੀ ਵੀਡੀਓ ਬਣਾ।
ਟਰੈਕ ਨੂੰ ਕਲੀਅਰ ਰੱਖਿਆ ਜੀ ਬਾਈ।
ਹੈਲੋ, ਮੈਂ ਕਰਾ ਹੈਲੋ।
ਇਹ ਸੀ ਹਜ਼ਾਰ ਮੀਟਰ ਰੇਸ, ਇੱਕ ਹਜ਼ਾਰ ਮੀਟਰ ਰੇਸ ਜਿਹੜਾ ਫਾਈਨਲ ਲੈਪ ਆ ਰਿਹਾ ਆ ਰਿਹਾ ਹੈ। ਲਓ ਜੀ, ਚੈਸਟ ਨੰਬਰ ਦੋ ਸੌ ਤਰੇਹਠ ਫਸਟ ਪੋਜੀਸ਼ਨ, ਤਿੰਨ ਸੌ ਸੱਠ ਵਾਈਟ ਟੀ-ਸ਼ਰਟ ਜਿਹੜੀ ਇਹਦੀ ਥਰਡ ਪੋਜੀਸ਼ਨ ਆ ਗਈ ਹੈ ਦੋਸਤੋ, ਇਹ ਥਰਡ ਹੈ ਜੀ। ਉਹ ਪਿੱਛੇ ਜਿਹੜਾ ਆ ਰਿਹਾ ਹੈ ਇੱਕ ਹੋਰ ਬੰਦਾ, ਉਹ ਹੈ ਫੋਰਥ ਸਥਾਨ।
ਓਏ।
ਇਹ ਹੈ ਜੀ ਜਸ਼ਨਪ੍ਰੀਤ ਸ਼ਾਇਦ, ਇਹਦਾ ਜੀ ਚੌਥਾ ਸਥਾਨ। ਲਓ ਜੀ, ਇਹ ਸੋਲਾਂ ਸਾਲ ਉਮਰ ਦਾ ਜਿਹੜਾ ਇਨਾਮ ਵੰਡ ਸਮਾਰੋਹ ਹੋ ਰਿਹਾ। ਦਿਲਸ਼ਾਨਪ੍ਰੀਤ ਸਿੰਘ ਛੇ ਸੌ ਮੀਟਰ ਦੇ ਵਿੱਚੋਂ ਤੀਜਾ ਸਥਾਨ ਹੈ, ਅਮਨਪ੍ਰੀਤ ਸਿੰਘ ਦੂਜਾ ਸਥਾਨ ਤੇ ਉਹ ਲੜਕੇ ਦਾ ਨਾਮ ਯਾਦ ਨਹੀਂ ਆ ਰਿਹਾ ਮੈਨੂੰ, ਉਹਦਾ ਸਥਾਨ ਹੈ ਪਹਿਲਾ ਸਥਾਨ। ਬਹੁਤ ਬਹੁਤ ਮੁਬਾਰਕਾਂ ਇਹਨਾਂ।
ਫਸਟ ਪੋਜੀਸ਼ਨ ਨਵਰਤਨ। ਠੰਡਾ ਠੰਡਾ ਕੂਲ ਕੂਲ ਨਵਰਤਨ।
ਖੜੋ ਜੀ ਨਾਲ।
ਆ ਜਾਓ, ਆ ਜਾਓ ਭਾਜੀ। ਮਿਹਰਬਾਨੀ ਭਾਜੀ।
ਇਹਨਾਂ ਖੇਡਾਂ ਤੇ ਪਹੁੰਚੇ ਸਾਡੇ ਇਲਾਕੇ ਦੇ ਜਿਹੜੇ ਹਰਮਨ ਪਿਆਰੇ ਲੀਡਰ ਸਰਦਾਰ ਨਰਿੰਦਰਪਾਲ ਸਵਨਾ ਜੀ ਸਵਨਾ ਜੀ ਤੇ ਉਹਨਾਂ ਦੀ ਧਰਮ ਪਤਨੀ ਖੁਸ਼ਬੂ ਜੀ, ਤੇ ਬੱਚਿਆਂ ਨੇ ਮਿਲ ਕੇ ਉਹਨਾਂ ਨਾਲ ਆਪਣੀ ਕੀਤੀ ਖੁਸ਼ੀ ਸਾਂਝੀ। ਬੱਚਿਆਂ ਨੂੰ ਬਹੁਤ ਵਧੀਆ ਲੱਗਾ ਜਦੋਂ ਐਮਐਲਏ ਸਾਹਿਬ ਨੂੰ ਮਿਲੇ, ਮੈਡਮ ਨੂੰ ਮਿਲੇ। ਤੇ ਇਹ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਇਹ ਆਹ ਕੁਝ ਪਲ ਜਿਹੜੇ ਆ, ਅਮ, ਖੁਸ਼ਬੂ ਮੈਡਮ ਤੇ ਐਮਐਲਏ ਸਾਹਿਬ ਬੱਚਿਆਂ ਨਾਲ ਕੁਝ ਗੱਲਾਂ ਬਾਤਾਂ।